ਸੌਂਫੀ ਦੀ ਕੋਈ ਬੋਤਲ ਚੱਕ ਲਓ ਤੁਸੀਂ ਬਠਿੰਡੇ ਦੇ ਵਿੱਚ ਜਾਂ ਸੰਤਰੇ ਦੀ ਬੋਤਲ ਚੱਕ ਲਓ, ਇਹੀ ਪੀਂਦੇ ਨੇ। ਆਮ ਗਰੀਬ ਬੰਦਾ ਜਿਹੜਾ ਮਜ਼ਦੂਰ ਤਬਕਾ ਹੈ, ਉਹਦੇ ਉੱਤੇ ਮਿਨੀਮਮ ਰਿਟੇਲ ਪ੍ਰਾਈਸ 168 ਰੁਪਏ ਲਿਖਿਆ, ਪ੍ਰੋਫਿਟ ਰੱਖ ਕੇ ਵੀ ਇਹਦੇ ਉੱਤੇ ਘਾਟਾ ਨਾ ਪਵੇ ਜੀ ਠੇਕੇਦਾਰ ਨੂੰ, ਤਾਂ 168 ਰੁਪਏ ਪੈਂਦਾ। ਹੁਣ ਇਹ ਵੇਚਿਆ ਕਿੰਨੇ ਦਾ ਜਾਂਦਾ? 280 ਰੁਪਏ ਦੀ। ਤਾਂ ਇਹ ਜਦੋਂ ਚੀਜ਼ ਨੂੰ ਤੁਸੀਂ ਮਹਿੰਗਾ ਕਰੋਗੇ ਤਾਂ ਫਿਰ ਉਹਨੇ ਕੀ ਕਹਿਣਾ ਵੀ ਮੈਂ 260 ਰੁਪਏ ਕਿਉਂ ਖਰਚਾਂ, ਮੈਨੂੰ ਜਦੋਂ ਆਹ ਮਿਲਦੀ ਹੈ 100 ਰੁਪਏ ਦੀ, ਉਹ ਨਕਲੀ ਹੋਊਗੀ। ਉਹ ਕਦੇ ਬੈਟਰੀ ਦਾ ਐਸਿਡ ਪਾਉਂਦੇ ਨੇ, ਕਦੇ ਕੁਛ ਪਾਉਂਦੇ ਨੇ ਚੀਜ਼ਾਂ ਗਾਲਣ ਨੂੰ ਉਹਦੇ ਵਿੱਚ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਨੇ, ਕੈਮੀਕਲ ਨੇ, ਉਹ ਥੋੜੇ ਜਿਹਾ ਵੱਧ ਪੈ ਜਾਣ ਤਾਂ ਸ਼ਰਾਬ ਜ਼ਹਿਰੀਲੀ ਹੋ ਗਈ, ਫਿਰ ਮੌਤਾਂ ਹੀ ਹੋਣੀਆਂ ਨੇ ਜੀ। ਪਿਛਲੇ ਸਾਲ ਦਾ ਹੀ ਲਾ ਲਈਏ ਤਾਂ ਇਹ 260 ਦੀ ਸੀਗੀ 31 ਮਾਰਚ ਤੋਂ ਪਹਿਲਾਂ, ਆ 20 ਰੁਪਏ ਵੱਧ ਗਏ। ਕਿਹੜੀ ਗੱਲ ਪਿੱਛੇ ਵੱਧ ਗਏ? ਉਹ 168 168 ਹੀ ਹੈ। ਪਿਛਲੇ ਸਾਲ ਵੀ 168 ਸੀ, ਐਤਕੀ ਵੀ 168 ਹੈ, ਪਰ ਪਿਛਲੇ ਸਾਲ 260 ਦੀ ਵਿਕ ਰਹੀ ਸੀ, ਐਤਕੀ 280 ਦੀ ਹੋ ਗਈ ਬਠਿੰਡੇ ਦੇ ਵਿੱਚ। ਮੈਨੂੰ ਨਹੀਂ ਪਤਾ ਬਾਕੀ ਜਗ੍ਹਾ ਤੇ ਭਾਅ ਕਿੰਨਾ ਆ। ਪਾਰਟੀ ਟਾਈਮ, ਬੈਗ ਪਾਈਪਰ ਤੇ ਆਫੀਸਰ ਚੋਇਸ ਵਗੈਰਾ ਇਹਨਾਂ ਦੇ 30 ਰੁਪਏ ਕਿਹੜੀ ਗੱਲ ਦੇ ਵੱਧ ਗਏ? ਉਹ ਜਿਹੜੇ 30 ਰੁਪਏ ਵੱਧਦੇ ਨੇ, ਇਹੀ ਬਲੈਕ ਮਨੀ ਹੈ, ਇਹਦੇ ਨਾਲ ਹੀ ਸਰਕਾਰਾਂ ਦੇ ਵੱਡੀਆਂ ਵੱਡੀਆਂ ਗੱਡੀਆਂ ਆਉਂਦੀਆਂ ਨੇ। ਨਹੀਂ ਤਾਂ 5 ਸਾਲਾਂ ਦੇ ਵਿੱਚ ਸਾਰੇ ਭੱਤੇ ਭੁੱਤੇ ਮਿਲਾ ਕੇ ਸਿਰਫ 55 ਲੱਖ ਰੁਪਈਆ ਬਣਦਾ ਇੱਕ ਵਿਧਾਇਕ ਦਾ। ਜੇ ਇੱਕ ਫੋਰਚੂਨਰ ਲੈਣ ਜਾਵੇ ਨਾ ਕਿਸ਼ਤਾਂ ਦੇ ਉੱਤੇ ਤਾਂ ਭਾਈ ਸਾਹਿਬ ਉਹ ਵੀ 55 ਦੀ ਪੈਂਦੀ ਹੈ। ਤੇ ਕਿੱਧਰੋਂ ਆਉਂਦੀਆਂ ਨੇ ਇਹ ਗੱਡੀਆਂ? ਇੱਥੋਂ ਆਉਂਦੀਆਂ ਨੇ ਜਨਾਬ। ਜਿਹੜਾ ਐਕਸੀਡੈਂਟ ਦੇ ਵਿੱਚ ਮਰਦਾ ਹੈ ਉਹ ਸਰਕਾਰ ਦੀ ਨਲਾਇਕੀ ਕਰਕੇ ਨਹੀਂ ਮਰਦਾ। ਜਿਹੜਾ ਸੜਕਾਂ ਟੁੱਟੀਆਂ ਪਿੱਛੇ ਮਰਦਾ ਹੈ ਉਹ ਸਰਕਾਰ ਦੀ ਨਲਾਇਕੀ ਪਿੱਛੇ ਨਹੀਂ ਮਰਦਾ। ਜਿਹਨੂੰ ਗੈਂਗਸਟਰ ਆ ਕੇ ਗੋਲੀ ਮਾਰ ਕੇ ਚਲੇ ਜਾਂਦੇ ਨੇ, ਕੀ ਉਹ ਸਰਕਾਰ ਦੀ ਨਲਾਇਕੀ ਪਿੱਛੇ ਨਹੀਂ? ਕਿਉਂਕਿ ਇਸ ਦੇ ਉੱਤੇ ਕੋਈ ਪਾਲਿਸੀ ਹੈ ਨਹੀਂਗੀ। ਇਹ ਪਿਓ ਦਾ ਪੈਸਾ ਹੈ ਵੀ ਬਾਹਲਾ ਉੱਠ ਗਿਆ ਕੰਮ, ਹੁਲੂ ਹੁਲੂ ਹੋ ਗਈ ਤਾਂ ਦੇ ਦਿਓ ਬਈ 5-5 ਲੱਖ ਦੇ ਦਿਓ, ਇਹਨੂੰ ਦੇ ਦਿਓ 10-10 ਲੱਖ ਦੇ ਦਿਓ। ਜਿਹੜਾ ਬੰਬਾਰਡਮੈਂਟ ਦੇ ਵਿੱਚ ਘਰੇ ਬੈਠੇ ਮਰੇ ਨੇ ਉਹਨਾਂ ਨੂੰ 5 ਲੱਖ ਰੁਪਈਆ। ਇਹਦੀ ਹਲਾ ਹਲਾ ਜ਼ਿਆਦਾ ਹੋਣੀ ਸੀ, ਕੁਛ ਲੁਕਾਉਣਾ ਹੈ, ਕੀ ਲੁਕਾਉਣਾ ਕੀ ਨਹੀਂ ਲੁਕਾਉਣਾ, ਤਾਂ ਕਰਕੇ 10 ਲੱਖ ਰੁਪਈਆ, ਕਿਉਂਕਿ ਲੁਕਾਉਣ ਦੀ ਕੋਸ਼ਿਸ਼ ਤਾਂ ਹੋਈ ਹੈ। ਪਹਿਲੀਆਂ ਜਿਹੜੀਆਂ ਡੈਥ ਹੋਈਆਂ ਨੇ ਉਸ ਨੂੰ ਪੁਲਿਸ ਨੇ ਉਹ ਬਿਨਾਂ ਪੋਸਟਮਾਰਟਮ ਦੇ ਕ੍ਰੀਮੇਸ਼ਨ ਕਿਵੇਂ ਹੋਣ ਦੇ ਦਿੱਤੀ? ਕਿਉਂਕਿ ਪੋਸਟਮਾਰਟਮ ਹੁੰਦਾ ਤਾਂ ਪਤਾ ਲੱਗਦਾ, ਆਪਾਂ ਨੂੰ ਤਾਂ ਹਜੇ ਤੱਕ ਤਾਂ ਅਸਲੀ ਆਂਕੜੇ ਹੀ ਨਹੀਂ ਪਤਾ। ਇਹ ਸਾਰੇ ਦੀ ਸਾਰੀ ਬਲੈਕ ਮਨੀ ਹੁੰਦੀ ਹੈ। ਤੁਹਾਡੇ ਕੋਲ ਬਿੱਲ ਨਹੀਂ ਆਉਂਦਾ, 168 ਰੁਪਏ ਲਿਖਿਆ, 280 ਰੁਪਏ ਦੀ ਵੇਚੀ, ਤੁਹਾਨੂੰ ਬਿੱਲ ਨਹੀਂ ਦਿੱਤਾ ਗਿਆ ਗਾਹਕ ਨੂੰ, ਤਾਂ ਇਨਕਮ ਟੈਕਸ ਕਿੰਨੇ ਦਾ ਵੰਡ ਰਿਹਾ? ਉਹ ਤਾਂ ਉਹਦੀ ਮਰਜ਼ੀ ਹੈ ਨਾ ਹੁਣ ਠੇਕੇਦਾਰ ਦੀ ਵੀ ਉਹ ਉਹਨੂੰ 168 ਦੀ ਦਿਖਾ ਕੇ ਬਿੱਲ ਕੱਟੇ ਤੇ ਬਾਕੀ ਦਾ ਸਾਰੇ ਦਾ ਸਾਰਾ ਹੀ ਬਲੈਕ। ਇਹ ਬਲੈਕ ਕਿਹਦੇ ਕੰਮ ਆਉਂਦਾ ਫਿਰ? ਬਲੈਕ ਕੰਮ ਆਉਂਦਾ ਜੀ ਚੋਣਾਂ ਲੜਨ ਦੇ, ਇਲੈਕਸ਼ਨ ਦੇ। ਤਾਂ ਹੀ ਤਾਂ ਤੁਸੀਂ ਕਦੇ ਵੀ ਸ਼ਰਾਬ ਦੇ ਠੇਕੇਦਾਰ ਦੇਖੋਗੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਕਿਹਦੀ ਸਰਕਾਰ ਆ ਰਹੀ ਹੈ ਤੇ ਕਿਹਦੀ ਨਹੀਂ ਆ ਰਹੀ, ਕਿਉਂਕਿ ਜਿਹਦੀ ਆ ਰਹੀ ਹੈ ਇਹਨਾਂ ਨੇ ਉਹਦੀ ਗੱਡੀ ਚੜ੍ਹ ਜਾਣਾ। ਹੋਰ ਦਿੱਲੀ ਦੇ ਵਿੱਚ ਐਡਾ ਵੱਡਾ ਘੁਟਾਲਾ ਕਰਕੇ ਸਿਸੋਦੀਆ ਇੱਥੇ ਲੁਕਿਆ ਐਵੇਂ ਨਹੀਂ ਬੈਠਾ ਹੋਇਆ, ਠੀਕ ਹੈ ਨਾ? ਇਹੀ ਸ਼ਰਾਬ ਦਾ ਉਹ ਹੈ ਧੰਦਾ। ਅੱਜ ਮੈਂ ਬੋਲ ਰਿਹਾ ਤੁਹਾਡੇ ਇਸ ਦੇ ਉੱਤੇ ਤਾਂ ਕਹਿਣਗੇ ਇਹ ਆਪ ਵੀ ਪੀਂਦਾ ਹੋਣਾ ਤੇ ਇਹਨੂੰ ਸ਼ਰਾਬ ਦਾ ਦਰਦ ਹੈ ਤੇ ਫਲਾਨਾ ਹੈ ਢਿਮਕਾਣਾ। ਉਹ ਭਰਾਵਾ ਇਹ ਬੰਦ ਨਹੀਂ ਹੋਣੀ। ਸਰਕਾਰ ਨੂੰ ਪੈਸੇ ਮਿਲਦੇ ਨੇ, ਪਰ ਇਹਦਾ ਇਹ ਮਤਲਬ ਨਹੀਂ ਜੇ ਬਈ ਇਹ ਇੱਕ ਚੀਜ਼ ਤੋਂ ਸਰਕਾਰ ਨੂੰ ਪੈਸੇ ਮਿਲਦੇ ਨੇ ਤਾਂ ਲੋਕਾਂ ਦੀ ਖੱਲ ਹੀ ਲਾਹ ਲੈਣ। ਹੁਣ ਖੱਲ ਲਾਹਣ ਤੇ ਜਾਣਗੇ ਤਾਂ ਜਿਹੜੇ ਬੰਦੇ ਦਾ ਦਿਹਾੜੀ 500 ਰੁਪਈਆ ਹੈ, ਠੀਕ ਹੈ ਜੀ, ਉਹ ਤੁਹਾਡੇ 168 ਰੁਪਈਏ ਦਾ ਚੱਲ ਖਰਚ, 280 ਰੁਪਈਏ ਖਰਚਣ ਲੱਗੇ ਉਹ ਚਾਰ ਵਾਰ ਸੋਚੂ, ਫਿਰ ਕਿੱਧਰ ਨੂੰ ਜਾਊ? ਨਕਲੀ ਦਾਰੂ ਵੱਲ ਨੂੰ। ਇਵੇਂ ਫੈਲਦਾ। ਤੇ ਹੋਰ ਨਕਲੀ ਦਾਰੂ ਐਵੇਂ ਥੋੜੀ ਨਿਬੜ ਕੇ ਆਂਦੀ ਹੈ। ਉਹ ਭਰਾਵਾ ਪੀ ਕੇ ਪਿੰਡ 'ਚ ਬੜ੍ਹਕਾਂ ਮਾਰਦੇ ਫਿਰਦੇ ਨੇ, ਸਾਰਿਆਂ ਨੂੰ ਪਤਾ ਹੁੰਦਾ ਵੀ ਕਿੱਥੋਂ ਵਿਕਦੀ, ਕੌਣ ਕੱਢਦਾ, ਕੌਣ ਨਹੀਂ ਕੱਢਦਾ। ਤੇ ਇਹ ਨੈਕਸਸ ਹੈ ਪੂਰੇ ਦਾ ਪੂਰਾ। ਤਾਂ ਕਰਕੇ ਪਾਲਿਸੀ ਚੇਂਜ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ। ਗੱਲ ਕਰਦੇ ਹਾਂ ਮਜੀਠਾ ਹਲਕੇ ਵਿੱਚ ਸ਼ਰਾਬ ਨਾਲ ਹੋਈਆਂ ਮੌਤਾਂ ਦੀ। ਸਾਡੇ ਨਾਲ ਨੇ RTI activist Harmilap Grewal. Grewal ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ।
ਕਿਵੇਂ ਦੇਖਦੇ ਹੋ ਜੀ, ਇੱਕ ਪਾਸੇ ਤਾਂ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਪਰ ਦੂਜੇ ਪਾਸੇ ਮਜੀਠਾ ਹਲਕੇ ਵਿੱਚ ਇੰਨੇ ਵੱਡੇ ਪੱਧਰ ਤੇ ਮੌਤਾਂ ਹੋ ਜਾਣੀਆਂ ਇੱਕ ਸਦਮੇ ਤੋਂ ਘੱਟ ਨਹੀਂ। ਇਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਦੇਖੋ ਸੁਰਿੰਦਰ ਜੀ, ਗੱਲ ਇਦਾਂ ਹੈ ਵੀ ਇਹ ਚੀਜ਼ ਰੁਕਣੀ ਨਹੀਂ ਜਦੋਂ ਤੱਕ ਸਰਕਾਰ ਦਾ ਲਾਲਚ ਨਹੀਂ ਖਤਮ ਹੁੰਦਾ, ਕਿਉਂਕਿ ਇਹ ਜਿਹੜੀਆਂ ਮੌਤਾਂ ਹੁੰਦੀਆਂ ਨੇ ਇਹ ਸਰਕਾਰ ਦੇ ਲਾਲਚ ਕਰਕੇ ਹੁੰਦੀਆਂ ਨੇ। ਮੰਨਿਆ ਵੀ ਸਰਕਾਰ ਦਾ ਰੈਵਨਿਊ ਆਉਂਦਾ ਇਸ ਚੀਜ਼ ਤੋਂ, ਸ਼ਰਾਬ ਤੋਂ, ਪਰ ਇਸ ਦੇ ਉੱਤੇ ਠੱਲ ਵੀ ਸਿਰਫ ਸਰਕਾਰ ਹੀ ਪਾ ਸਕਦੀ ਹੈ, ਸਰਕਾਰ ਦੀ ਪਾਲਿਸੀ ਪਾ ਸਕਦੀ ਹੈ। ਜਿਹੜੀ ਇਹ ਮੌਤਾਂ ਹੋਈਆਂ ਨੇ, ਸਭ ਤੋਂ ਪਹਿਲਾਂ ਤਾਂ ਯੁੱਧ ਨਸ਼ੇ ਵਿਰੁੱਧ ਚੱਲੀ ਜਾਂਦਾ ਇੱਕ, ਠੀਕ ਹੈ ਜੀ, ਇਹ ਵੀ ਨਸ਼ੇ ਦੇ ਵਿੱਚ ਆਉਂਦਾ ਤੇ ਇਹ ਤਾਂ ਕੋਈ ਛੋਟੀ ਚੀਜ਼ ਹੈ ਨਹੀਂ ਵੀ ਜੇਬ 'ਚ ਪਾ ਕੇ ਨਿਕਲ ਗਈ, ਇਹ ਤਾਂ ਵੱਡੇ ਢੋਲਾਂ ਦੇ ਵਿੱਚ ਬਣਦੀ ਹੈ ਤੇ ਸਾਰਾ ਕੁਝ ਹੁੰਦੀ ਹੈ। ਵੀ ਦੂਜਾ ਤਾਂ ਹੁੰਦਾ ਨਾ ਵੀ ਕਿਲੋ ਦਾ ਪੈਕੇਟ ਆ ਗਿਆ ਵੀ ਚਲੋ ਜੀ ਸ਼ਰਟ ਦੇ ਅੰਦਰ ਲੈ ਲਿਆ, ਜੇਬ ਦੇ ਅੰਦਰ ਕਿਲੋ ਲੈ ਕੇ ਚਲਿਆ ਗਿਆ ਜਾਂ ਇਦਾਂ ਹੋ ਗਿਆ। ਇਹ ਤਾਂ ਵੱਡੇ ਵੱਡੇ ਉਹਦੇ ਵਿੱਚ ਬਣਦੀ ਹੈ, ਤਾਂ ਇਹਦਾ ਨੈਕਸਸ ਦਾ ਵੀ ਸਾਰਿਆਂ ਨੂੰ ਪਤਾ ਹੁੰਦਾ। ਇੱਦਾਂ ਤਾਂ ਹੈ ਹੀ ਨਹੀਂ ਹੈ ਵੀ ਕਿਸੇ ਪੁਲਿਸ ਵਾਲੇ ਨੂੰ ਨਾ ਪਤਾ ਹੋਵੇ ਜਾਂ ਉੱਥੋਂ ਦੇ ਲੋਕਲ ਉਸ ਨੂੰ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸ਼ਹਿ ਦੇ ਨਾਲ ਹੁੰਦੀਆਂ ਨੇ। ਜਿਹੜੀ ਸ਼ਰਾਬ ਦੀ ਪਾਲਿਸੀ ਕੋਈ ਵੀ ਬਣਦੀ ਹੈ ਉਹ ਬਿਨਾਂ ਕਿਸੇ ਪੋਲੀਟੀਸ਼ੀਅਨ ਦੀ ਸ਼ਹਿ ਤੋਂ ਇਲਾਵਾ ਨਹੀਂ ਬਣ ਸਕਦੀ। ਮੈਂ ਕਿਉਂ ਇਸ ਨੂੰ ਕਹਿਣਾ ਹੈ ਵੀ ਇਹ ਇਹਦੇ ਉੱਤੇ ਹੈ, ਕਿਉਂਕਿ ਇਹ ਸਾਰਾ ਕੁਝ ਪਾਲਿਸੀ ਦੇ ਉੱਤੇ ਡਿਪੈਂਡ ਕਰਦਾ ਹੁੰਦਾ ਵੀ ਸਰਕਾਰ ਦੀ ਸ਼ਰਾਬ ਦੀ ਪਾਲਿਸੀ ਜਾਂ ਨੀਤੀ ਉਹ ਹੈ ਕਿਸ ਹਿਸਾਬ ਦੀ। ਜਿਹੜਾ ਉੱਥੇ ਹੋਇਆ ਮਜੀਠੇ ਦੇ ਵਿੱਚ ਉਹ ਕਿਸ ਹਿਸਾਬ ਨਾਲ ਹੋਇਆ। ਜੋ ਉਸ ਤੋਂ ਥੋੜ੍ਹਾ ਜਿਹਾ ਪਿੱਛੇ ਜਾਓ ਆਪਾਂ ਬਈ ਇੱਕ ਦੋ ਮਹੀਨੇ ਪਹਿਲਾਂ ਹੀ, ਜ਼ਿਆਦਾ ਦਿਨ ਪਹਿਲਾਂ ਨਹੀਂ, ਮਹੀਨਾ ਕੁ ਪਹਿਲਾਂ ਹੀ ਸ਼ਾਇਦ, ਵੀ ਉੱਥੇ ਇੱਕ ਸ਼ਰਾਬ ਦੇ ਠੇਕੇਦਾਰ ਦੇ ਉੱਤੇ ਪਰਚਾ ਹੋਇਆ, ਮਤਲਬ ਕਿ ਉਹਦੀ ਦੁਕਾਨਾਂ ਬੰਦ ਕੀਤੀਆਂ ਹੋਈਆਂ, ਪਰਚਾ ਬੰਦ, ਉਹਨੂੰ ਨੋਟਿਸ ਭੇਜਿਆ ਗਿਆ, ਉਹਦੀ ਦੁਕਾਨਾਂ ਬੰਦ, ਉਹਦੇ ਕੰਮ ਦੇ ਉੱਤੇ, ਕਾਰਨ ਉਹ ਸਸਤੀ ਵੇਚ ਰਿਹਾ ਸੀ ਸ਼ਰਾਬ। ਤਾਂ ਦੂਜਾ ਜਿਹੜਾ ਚਹੇਤਾ ਸੀਗਾ ਸਰਕਾਰ ਦਾ, ਉਹਨੂੰ ਘਾਟਾ ਪੈ ਰਿਹਾ ਸੀ। ਜਦ ਕਿ ਸ਼ਰਾਬ ਦੇ ਉੱਤੇ ਇੱਕ ਪ੍ਰਾਈਜ਼ ਲਿਖਿਆ ਹੁੰਦਾ MRP, ਪਰ ਉਹ ਮੈਕਸਿਮਮ ਰਿਟੇਲ ਪ੍ਰਾਈਸ ਨਹੀਂ ਹੁੰਦਾ, ਉਹ ਹੁੰਦਾ ਹੈ ਮਿਨੀਮਮ ਰਿਟੇਲ ਪ੍ਰਾਈਸ। ਉਹ ਮਿਨੀਮਮ ਰਿਟੇਲ ਪ੍ਰਾਈਸ ਵੀ ਬੋਲੀ ਦਾ ਹਿਸਾਬ ਨਾਲ, ਠੇਕੇ ਦੇ ਹਿਸਾਬ ਨਾਲ ਐਕਸਾਈਜ਼ ਡਿਪਾਰਟਮੈਂਟ ਨੇ ਰੱਖਿਆ ਹੁੰਦਾ ਵੀ ਇਸ ਤੋਂ ਥੱਲੇ ਤੁਹਾਨੂੰ ਘਾਟਾ ਪਊਗਾ, ਆਹ ਤੁਹਾਨੂੰ ਇੰਨੇ ਪਰਸੈਂਟ ਪ੍ਰੋਫਿਟ ਦੇ ਕੇ ਆ ਮਿਨੀਮਮ ਰਿਟੇਲ ਪ੍ਰਾਈਸ ਕੱਢ ਦਿੱਤਾ। ਐਕਸ ਡਿਸਟਿਲਰੀ ਪ੍ਰਾਈਸ ਜਿਹੜਾ ਹੁੰਦਾ ਹੈ ਵੀ ਡਿਸਟਿਲਰੀ ਤੋਂ ਬਣ ਕੇ ਨਿਕਲੀ ਜਿਹੜੀ, ਉਸ ਤੋਂ ਬਾਅਦ 'ਚ ਉਸ ਦੇ ਉੱਤੇ ਇੱਕ MRP ਲੱਗ ਜਾਂਦੀ ਹੈ, ਮਿਨੀਮਮ ਰਿਟੇਲ ਪ੍ਰਾਈਸ, ਘੱਟੋ ਘੱਟ ਮੁੱਲ, ਵੀ ਇਸ ਤੋਂ ਥੱਲੇ ਨਹੀਂ ਤੁਸੀਂ ਵੇਚ ਸਕਦੇ। ਉਹ ਕਿਉਂ ਰੱਖਿਆ ਜਾਂਦਾ? ਕਿਉਂਕਿ ਸਰਕਾਰ ਨੇ ਕਰੋੜਾਂ ਰੁਪਈਆ ਕਮਾਉਣਾ ਹੁੰਦਾ, ਇਸ ਤੋਂ ਰੈਵਨਿਊ ਕਮਾਉਣਾ ਹੁੰਦਾ। ਤਾਂ ਜਿਹੜੇ ਬੰਦਿਆਂ ਨੇ ਬੋਲੀ ਦੇਣੀ ਆ ਉਹ ਕਹਿੰਦੇ ਯਾਰ ਸਾਨੂੰ ਕੀ ਯਾਰ, ਇਹ ਵੱਡੀ ਮੱਛੀ ਹੈ, ਇਹਨੇ ਤਾਂ ਸਾਨੂੰ ਖਾ ਜਾਣਾ। ਤਾਂ ਇਸ ਕੰਮ ਪਿੱਛੇ ਇੱਕ ਮਿਨੀਮਮ ਰਿਟੇਲ ਪ੍ਰਾਈਸ ਰੱਖਿਆ ਹੁੰਦਾ, ਪਰ ਜਿਹੜਾ ਵਿਕਦਾ ਉਹ ਮਿਨੀਮਮ ਰਿਟੇਲ ਪ੍ਰਾਈਸ ਤੋਂ ਕਿਤੇ ਉੱਪਰ ਵਿਕਦਾ, ਕਿਉਂਕਿ ਉੱਪਰਲੀ ਕੋਈ ਕੈਪ ਹੀ ਹੈ ਨਹੀਂ ਗੀ।
ਜੇ ਮੌਤਾਂ ਦੇ ਅੰਕੜੇ ਦੀ ਗੱਲ ਕਰੀਏ ਤਾਂ ਭਾਰਤ ਵਿੱਚੋਂ ਦੂਜੇ ਸਥਾਨ ਤੇ ਪੰਜਾਬ ਦਾ ਸਥਾਨ ਆਇਆ ਹੈ। ਪਿਛਲੀਆਂ ਸਰਕਾਰਾਂ ਵੱਲੋਂ ਵੀ ਇਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ, ਪਰ ਮੌਜੂਦਾ ਸਰਕਾਰ ਵੱਲੋਂ ਵੀ ਇਹਦੇ ਤੇ ਫਿਲਹਾਲ ਅਜੇ ਤੱਕ ਕੋਈ ਧਿਆਨ ਨਹੀਂ ਹੈ।
ਦੇਖੋ ਜੀ, ਇਹ ਮੌਤਾਂ ਤਾਂ ਇਸ ਦੇ ਉੱਤੇ ਹੋਣੀਆਂ ਹੀ ਹੋਣੀਆਂ ਨੇ। ਅਗਲੀ ਸਰਕਾਰ ਆਊਗੀ, ਉਸ ਦੇ ਉੱਤੇ ਵੀ ਆਊਗੀ। ਜਿਸ ਤਰ੍ਹਾਂ ਮੈਂ ਕਿਹਾ ਵੀ ਇਹ ਪਾਲਿਸੀ ਜਦ ਤੱਕ ਨਹੀਂ ਬਦਲੀ ਜਾਂਦੀ, ਸ਼ਰਾਬ ਦੀ ਪਾਲਿਸੀ, ਤੁਸੀਂ ਜੇ ਸਾਰੇ ਦੇ ਸਾਰੇ ਖੇਤਰ ਨੂੰ, ਇੱਕ ਕਿਸਾਨੀ ਆਪਣਾ ਇਹ ਹੈ, ਆਪਾਂ ਕਿਸਾਨੀ ਦੇ ਉੱਤੇ ਰੱਖਿਆ ਹੋਇਆ, ਇੰਡਸਟਰੀ ਸਾਰੀ ਦੀ ਸਾਰੀ ਬਾਹਰ ਚਲੀ ਗਈ ਹੈ। ਇੱਕ ਕਿਸਾਨੀ ਤੋਂ ਪੈਸਾ ਆਉਂਦਾ ਸਰਕਾਰ ਨੂੰ, ਦੂਜਾ ਆ ਰਿਹਾ ਹੈ ਜੀ ਸ਼ਰਾਬ ਤੋਂ, ਤੀਜੀ ਦੱਸ ਦਿਓ ਕਿਹੜੀ ਚੀਜ਼ ਹੈ ਜਿੱਥੋਂ ਤੇ ਪੈਸਾ ਆ ਰਿਹਾ ਤਾਂ ਸਰਕਾਰ ਦਾ ਖਜ਼ਾਨਾ ਭਰ ਰਿਹਾ ਹੋਵੇ। ਐਵੇਂ ਥੋੜੀ ਖਜ਼ਾਨਾ ਖਾਲੀ ਹੋ ਗਿਆ। ਤੁਸੀਂ ਇੰਡਸਟਰੀ ਵੱਲ ਧਿਆਨ ਨਹੀਂ ਦਿੱਤਾ, ਤੁਸੀਂ ਕਿਸੇ ਵੱਲ ਧਿਆਨ ਨਹੀਂ ਦਿੱਤਾ, ਤੁਸੀਂ ਸਿਰਫ ਸ਼ਰਾਬ ਦੇ ਉੱਤੇ ਖੜੇ ਹੋ। ਤੇ ਸ਼ਰਾਬ ਦੀ ਜਿਹੜੀ ਪਾਲਿਸੀ ਬਣਾਈ ਹੈ, ਉਹ ਜਿਵੇਂ ਪਿਛਲੀ ਵਾਰ ਜੋ ਕਮਾਇਆ ਸੀਗਾ, ਮੈਂ ਕਿਉਂ ਕਹਿ ਰਿਹਾ ਜੀ ਇਸ ਹਿਸਾਬ ਨਾਲ, ਜਿਹੜੀ ਸ਼ਰਾਬ ਹੈ, ਇਹ ਜਿਹੜੀ ਦੇਸੀ ਸ਼ਰਾਬ ਹੈ ਜਾਂ ਜਿਹੜੀ ਨਕਲੀ ਸ਼ਰਾਬ ਹੈ, ਇਹ ਕੌਣ ਪੀਂਦਾ? ਗਰੀਬ ਬੰਦਾ ਪੀਂਦਾ। ਗਰੀਬ ਬੰਦਾ ਪੀਂਦਾ ਹੈ ਤਾਂ ਗਰੀਬ ਬੰਦਾ ਇਹਦਾ ਹੁਣ ਜੇ ਆਪਾਂ ਲਾ ਲਈਏ ਤਾਂ ਇਹ ਉਹ ਨੇ ਜਿਹੜੇ ਦੇਸੀ ਸ਼ਰਾਬ ਪੀਣ ਵਾਲਿਆਂ ਚੋਂ ਨੇ, ਜਿਹੜੀ ਸਰਕਾਰ ਦੀ ਦੇਸੀ ਹੈ। ਹੁਣ ਸਰਕਾਰ ਦੀ ਦੇਸੀ ਜਿਹੜੀ ਸ਼ਰਾਬ ਹੈ, ਉਹਦੇ ਉੱਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮਿਨੀਮਮ ਰਿਟੇਲ ਪ੍ਰਾਈਸ ਲਿਖਿਆ ਹੁੰਦਾ। ਹੁਣ ਸੌਂਫੀ ਦੀ ਕੋਈ ਬੋਤਲ ਚੱਕ ਲਓ ਤੁਸੀਂ ਬਠਿੰਡੇ ਦੇ ਵਿੱਚ ਜਾਂ ਸੰਤਰੇ ਦੀ ਬੋਤਲ ਚੱਕ ਲਓ, ਇਹੀ ਪੀਂਦੇ ਨੇ ਆਮ ਗਰੀਬ ਬੰਦਾ ਜਿਹੜਾ ਮਜ਼ਦੂਰ ਤਬਕਾ ਹੈ। ਉਹਦੇ ਉੱਤੇ ਮਿਨੀਮਮ ਰਿਟੇਲ ਪ੍ਰਾਈਸ 168 ਰੁਪਏ ਲਿਖਿਆ। ਮਤਲਬ ਡਿਸਟਿਲਰੀ ਚੋਂ ਨਿਕਲਦੀ ਹੈ ਜਦੋਂ, ਉਸ ਤੋਂ ਬਾਅਦ ਚ ਪ੍ਰੋਫਿਟ ਰੱਖ ਕੇ ਉਹਦੇ ਉੱਤੇ ਜਿਹੜਾ ਪ੍ਰਾਈਸ ਹੈ, ਪ੍ਰੋਫਿਟ ਰੱਖ ਕੇ ਬਈ ਉਹਦੇ ਉੱਤੇ ਘਾਟਾ ਨਾ ਪਵੇ ਜੀ ਠੇਕੇਦਾਰ ਨੂੰ, ਤਾਂ 168 ਰੁਪਏ ਪੈਂਦਾ। ਹੁਣ ਇਹ ਵੇਚਿਆ ਕਿੰਨੇ ਦਾ ਜਾਂਦਾ? 280 ਰੁਪਏ ਦੀ। 168 ਰੁਪਏ ਮਤਲਬ 170 ਲਾ ਲਓ, ਤੇ ਵੇਚੀ ਕਿੰਨੇ ਦੀ ਆਂਦੀ ਹੈ? 180 ਰੁਪਏ ਦੀ। ਮਤਲਬ ਕਿ 120 ਰੁਪਏ ਦਾ ਪ੍ਰੋਫਿਟ ਤੁਹਾਨੂੰ ਉਸ ਦੇ ਉੱਤੇ ਮਿਲਦਾ ਹੈ, 110 ਰੁਪਏ ਦਾ ਉਸ ਨੂੰ, ਜਦ ਕਿ ਪ੍ਰੋਫਿਟ 168 ਦੇ ਵਿੱਚ ਵੀ ਰੱਖਿਆ ਹੋਇਆ ਸਰਕਾਰ ਨੇ, ਉੱਪਰ ਵਾਲਾ ਕੋਈ ਕੈਪ ਨਹੀਂ ਹੈ ਇਹਦੇ ਉੱਤੇ। ਜੀ ਮੈਂ ਇੱਕ ਆਰਟੀਆਈ ਪਾਈ ਸੀ, ਮੈਂ ਕੇਸ ਦੇ ਉੱਤੇ ਬਹੁਤ ਮਗਰ ਪਿਆ ਸੀ ਇਸ ਚੀਜ਼ ਦੇ 2015-16 ਦੇ ਵਿੱਚ। ਉਸ ਟਾਈਮ ਦੇ ਉੱਤੇ ਮੈਂ ਇਨਕਮ ਟੈਕਸ ਡਿਪਾਰਟਮੈਂਟ ਨੂੰ ਆਰਟੀਆਈ ਪਾਈ ਸੀ, ਕੁਝ ਠੇਕੇਦਾਰਾਂ ਦੇ ਨਾਮ ਲਿਖ ਕੇ ਜਿੰਨੇ ਕੁ ਮੇਰੇ ਕੋਲ ਉਸ ਟਾਈਮ ਦੇ ਉੱਤੇ ਆਏ, ਵੀ ਇਹ ਠੇਕੇਦਾਰਾਂ ਨੇ ਤੁਹਾਡੇ ਕੋਲ ਕਿਹੜੇ ਬਿੱਲ ਜਮ੍ਹਾਂ ਕੀਤੇ ਜਿਹੜਾ ਕਿ ਤੁਸੀਂ ਇਨਕਮ ਟੈਕਸ ਡਿਪਾਰਟਮੈਂਟ ਮੰਨ ਗਿਆ ਵੀ ਹਾਂ ਜੀ ਹਾਂ, ਇਹਨਾਂ ਦੀ ਤਾਂ ਕਮਾਈ ਇੰਨੀ ਹੈ ਤੇ ਇੰਨਾ ਹੀ ਇਨਕਮ ਟੈਕਸ ਬਣਦਾ, ਕਿਉਂਕਿ ਗਾਹਕ ਨੂੰ ਤਾਂ ਇਹਨਾਂ ਨੇ ਕਦੇ ਬਿੱਲ ਦਿੱਤਾ ਨਹੀਂ, ਕਿੰਨੇ ਦੀ ਵੇਚਦੇ ਉਸ ਦਾ ਕੋਈ ਹੈ ਨਹੀਂ। ਤਾਂ ਮੈਂ ਇਹ ਚੀਜ਼ ਪਾਈ ਸੀ 2014-15 ਦੇ ਵਿੱਚ, ਤੇ 15 ਦੇ ਵਿੱਚ ਉਹਨਾਂ ਨੇ ਮੈਨੂੰ ਪਹਿਲਾਂ ਤਾਂ ਗੋਲਮੋਲ ਜਵਾਬ ਦਿੱਤਾ ਬਈ ਜੇ ਤੁਸੀਂ ਸਾਨੂੰ ਪੈਨ ਨੰਬਰ ਦਿਓ ਤਾਂ ਅਸੀਂ ਦੱਸ ਸਕਦੇ ਹਾਂ। ਤੇ ਮੈਨੂੰ ਬੜੀ ਵਾਰ ਕਾਫੀ ਲਈ ਵੀ ਬੁਲਾਇਆ ਗਿਆ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਵੀ ਕਰਨਾ ਕੀ ਹੈ ਤੁਸੀਂ, ਛੱਡੋ ਪਰਾਂ, ਇਹੋ ਜਿਹੀਆਂ ਗੱਲਾਂ ਉਹੋ ਜਿਹੀਆਂ ਗੱਲਾਂ। ਤਾਂ ਇੱਧਰ ਉੱਧਰ ਦੀ ਗੱਲ ਇੱਦਾਂ ਹੈ ਵੀ ਇਹ ਸਾਰੇ ਦੀ ਸਾਰੀ ਬਲੈਕ ਮਨੀ ਹੁੰਦੀ ਹੈ।
ਤੁਹਾਡੇ ਕੋਲ ਬਿੱਲ ਨਹੀਂ ਆਉਂਦਾ, 168 ਰੁਪਏ ਲਿਖਿਆ, 280 ਰੁਪਏ ਦੀ ਵੇਚੀ, ਤੁਹਾਨੂੰ ਬਿੱਲ ਨਹੀਂ ਦਿੱਤਾ ਗਿਆ ਗਾਹਕ ਨੂੰ, ਤਾਂ ਇਨਕਮ ਟੈਕਸ ਕਿੰਨੇ ਦਾ ਬਣ ਰਿਹਾ? ਉਹ ਤਾਂ ਉਹਦੀ ਮਰਜ਼ੀ ਹੈ ਨਾ ਹੁਣ ਠੇਕੇਦਾਰ ਦੀ ਵੀ ਉਹ ਉਹਨੂੰ 168 ਦੀ ਦਿਖਾ ਕੇ ਬਿੱਲ ਕੱਟੇ ਤੇ ਬਾਕੀ ਦਾ ਸਾਰੇ ਦਾ ਸਾਰਾ ਹੀ ਬਲੈਕ। ਇਹ ਬਲੈਕ ਕਿਹਦੇ ਕੰਮ ਆਉਂਦਾ ਫਿਰ? ਬਲੈਕ ਕੰਮ ਆਉਂਦਾ ਜੀ ਚੋਣਾਂ ਲੜਨ ਦੇ, ਇਲੈਕਸ਼ਨ ਦੇ। ਤਾਂ ਹੀ ਤਾਂ ਤੁਸੀਂ ਕਦੇ ਵੀ ਸ਼ਰਾਬ ਦੇ ਠੇਕੇਦਾਰ ਦੇਖੋਗੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਕਿਹਦੀ ਸਰਕਾਰ ਆ ਰਹੀ ਹੈ ਤੇ ਕਿਹਦੀ ਨਹੀਂ ਆ ਰਹੀ, ਕਿਉਂਕਿ ਜਿਹਦੀ ਆ ਰਹੀ ਹੈ ਇਹਨਾਂ ਨੇ ਉਹਦੀ ਗੱਡੀ ਚੜ੍ਹ ਜਾਣਾ। ਉਹ ਸਰਕਾਰ ਨੂੰ ਵੀ ਪਤਾ ਹੁੰਦਾ ਵੀ ਭਾਈ ਸਾਹਿਬ ਇਹਨਾਂ ਦਾ। ਹੋਰ ਦਿੱਲੀ ਦੇ ਵਿੱਚ ਐਡਾ ਵੱਡਾ ਘੁਟਾਲਾ ਕਰਕੇ ਸਿਸੋਦੀਆ ਇੱਥੇ ਐਵੇਂ ਲੁਕਿਆ ਐਵੇਂ ਨਹੀਂ ਬੈਠਾ ਹੋਇਆ, ਠੀਕ ਹੈ ਨਾ? ਇਹੀ ਸ਼ਰਾਬ ਦਾ ਉਹ ਹੈ ਧੰਦਾ, ਕਿਉਂਕਿ ਇਹਨਾਂ ਨੇ ਬਿੱਲ ਦੇਣਾ ਨਹੀਂ ਹੁੰਦਾ, ਬਿੱਲ ਦੇਣਾ ਨਹੀਂ ਹੈ। ਹੁਣ ਮੈਂ ਇੱਕ ਦੁਕਾਨਦਾਰ ਹਾਂ, ਮੈਂ ਚਲੋ ਸਪੋਜ਼ ਮੈਂ ਪਲਾਈ ਵੇਚਦਾ ਜਾਂ ਗੱਦੇ ਵੇਚਦਾ ਜਾਂ ਭਾਂਡੇ ਵੇਚਦਾ, ਗਾਹਕ ਮੇਰੇ ਕੋਲੋਂ ਬਿੱਲ ਲੈ ਕੇ ਆਉਂਦਾ, ਉਹ ਬਿੱਲ ਨੂੰ ਮੈਂ ਇਨਕਮ ਟੈਕਸ 'ਚ ਪਾਉਣਾ ਵੀ ਉਹਦੇ ਵਿੱਚ ਮੇਰੀ ਖਰੀਦ ਹੋਊਗੀ ਵੀ ਅੱਜ ਮੈਂ 100 ਰੁਪਏ ਦਾ ਗੱਦਾ ਖਰੀਦਿਆ ਸੀ ਤੇ 120 ਦਾ ਵੇਚਤਾ, 20 ਰੁਪਏ ਪ੍ਰੋਫਿਟ ਹੋਇਆ, ਕਿਉਂਕਿ ਦੋਨਾਂ ਚੀਜ਼ਾਂ ਦੇ ਬਿੱਲ ਨੇ। ਹੁਣ ਇਹਦੇ ਵਿੱਚ ਤਾਂ ਬਿੱਲ ਹੈ ਨਹੀਂ, ਤੁਸੀਂ ਮੰਗੋ ਠੇਕੇ ਕੋਲੋਂ ਲੜ ਪੈਂਦਾ, ਉਹ ਕਹਿੰਦਾ ਮੇਰੇ ਕੋਲ ਹੈ ਨਹੀਂ, ਅਗਲੀ ਦੁਕਾਨ ਤੋਂ ਲੈ ਲੈ। ਤੇ ਬੋਲਦਾ ਕੋਈ ਕਿਉਂ ਨਹੀਂ ਇਸ ਦੇ ਉੱਤੇ? ਮੈਨੂੰ ਵੀ ਉਦੋਂ 2015-16 ਦੇ ਵਿੱਚ ਜਦੋਂ ਇਹ ਹੋਇਆ ਤਾਂ ਅਖਬਾਰ ਦੇ ਵਿੱਚ ਖਬਰਾਂ ਵੀ ਲੱਗੀਆਂ ਸੀਗੀਆਂ ਸਾਰੀ ਚੀਜ਼ ਦੀਆਂ, ਉਹ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਨੇ ਇਸ ਨੂੰ ਬੜਾ ਹਾਈਲਾਈਟ ਕੀਤਾ ਸੀ। ਤਾਂ ਉਦੋਂ ਲੋਕ ਕਹਿੰਦੇ ਸੀ ਉਹ ਲੈ ਦਾਰੂ ਖਤਮ ਕਰਨੀ ਸੀ, ਦਾਰੂ ਦੇ ਮਗਰ ਲੱਗਿਆ ਹੋਇਆ। ਤਾਂ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਹੋ ਗਈ ਖਤਮ? 25 ਚ ਖੜੇ ਆ 2015 ਤੋਂ ਬਾਅਦ ਚ, ਕਿਉਂਕਿ ਇਹ ਚੀਜ਼ ਖਤਮ ਹੋਣੀ ਨਹੀਂ। ਇਹ ਤਾਂ ਸਰਕਾਰ ਦਾ ਰੈਵਨਿਊ ਆ ਰਿਹਾ, ਤਾਂ ਰੈਵਨਿਊ ਆ ਰਿਹਾ ਤੇ ਇਹਨੂੰ ਕੰਟਰੋਲ ਕਰੋ। ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਹੁਣ ਜੇ ਤੁਸੀਂ ਅੱਜ ਦੀ ਤਰੀਕ 'ਚ ਵਿਰੋਧੀ ਧਿਰ ਨੂੰ ਕਹਿ ਦਿਓ ਵੀ ਜੀ ਇਸ ਦੇ ਉੱਤੇ ਬੋਲੋ ਵੀ ਸ਼ਰਾਬ ਸਸਤੀ ਕੀਤੀ ਜਾਵੇ ਜਾਂ ਕੁਛ ਕੀਤਾ ਜਾਵੇ, ਹੁਣ 168 ਰੁਪਏ ਦੀ ਬੋਤਲ 280 ਦੀ ਵਿਕਦੀ ਹੈ, ਠੀਕ ਹੈ। ਹੁਣ ਗਰੀਬ ਬੰਦਾ, ਉਹਦੀ ਆਮਦਨ ਤਾਂ ਨਹੀਂ ਵਧੀ, ਜਿਹਨੇ ਪੀਣੀ ਹੈ ਉਹਦੀ ਆਮਦਨ ਤਾਂ ਨਹੀਂ ਵਧੀ। ਤੇ ਪਿਛਲੇ ਸਾਲ ਦਾ ਹੀ ਲਾ ਲਈਏ ਤਾਂ ਇਹ 260 ਦੀ ਸੀਗੀ 31 ਮਾਰਚ ਤੋਂ ਪਹਿਲਾਂ, ਆ 20 ਰੁਪਏ ਵੱਧ ਗਏ। ਕਿਹੜੀ ਗੱਲ ਪਿੱਛੇ ਵੱਧ ਗਏ? ਉਹ 168 168 ਹੀ ਹੈ, ਪਿਛਲੇ ਸਾਲ ਵੀ 168 ਸੀ, ਐਤਕੀ ਵੀ 168 ਹੈ, ਪਰ ਪਿਛਲੇ ਸਾਲ 260 ਦੀ ਵਿਕ ਰਹੀ ਸੀ, ਐਤਕੀ 280 ਦੀ ਹੋ ਗਈ ਬਠਿੰਡੇ ਦੇ ਵਿੱਚ। ਮੈਨੂੰ ਨਹੀਂ ਪਤਾ ਬਾਕੀ ਜਗ੍ਹਾ ਤੇ ਭਾਅ ਕਿੰਨਾ, ਠੀਕ ਹੈ ਨਾ। ਹੁਣ ਜਿਹੜੇ ਆਪਾਂ IMFL ਦੀ ਆ ਜਾਈਏ, ਜਿਹੜੀ ਨਾਰਮਲ ਕੁਆਲਿਟੀ ਦੀ ਆਉਂਦੀ ਆ, ਪਿਛਲੇ ਵਾਰ 350 ਦੀ ਬੋਤਲ ਸੀਗੀ, ਹੁਣ 380 ਤੇ ਚਲੀ ਗਈ, 30 ਰੁਪਏ ਕਿਹੜੀ ਗੱਲ ਦੇ ਵੱਧ ਗਏ? ਆ ਪਾਰਟੀ ਟਾਈਮ, ਬੈਗ ਪਾਈਪਰ ਤੇ ਆਫੀਸਰ ਚੋਇਸ ਵਗੈਰਾ ਇਹਨਾਂ ਦੇ 30 ਰੁਪਏ ਕਿਹੜੀ ਗੱਲ ਦੇ ਵੱਧ ਗਏ? ਉਹ ਜਿਹੜੇ 30 ਰੁਪਏ ਵੱਧਦੇ ਨੇ, ਇਹੀ ਬਲੈਕ ਮਨੀ ਹੈ, ਇਹਦੇ ਨਾਲ ਹੀ ਸਰਕਾਰਾਂ ਦੇ ਵੱਡੀਆਂ ਵੱਡੀਆਂ ਗੱਡੀਆਂ ਆਉਂਦੀਆਂ ਨੇ। ਨਹੀਂ ਤਾਂ 5 ਸਾਲਾਂ ਦੇ ਵਿੱਚ ਸਾਰੇ ਭੱਤੇ ਭੁੱਤੇ ਮਿਲਾ ਕੇ ਸਿਰਫ 55 ਲੱਖ ਰੁਪਈਆ ਬਣਦਾ ਇੱਕ ਵਿਧਾਇਕ ਦਾ। ਜੇ ਇੱਕ ਫੋਰਚੂਨਰ ਲੈਣ ਜਾਵੇ ਨਾ ਕਿਸ਼ਤਾਂ ਦੇ ਉੱਤੇ, ਤਾਂ ਭਾਈ ਸਾਹਿਬ ਉਹ ਵੀ 55 ਦੀ ਪੈਂਦੀ ਹੈ। ਬਾਕੀ ਰੋਟੀ ਕਿੱਥੋਂ ਖਾਧੀ ਤੇ ਖਾਣਾ ਕਿੱਥੋਂ ਖਾਧਾ, ਮੈਂ ਸਾਰੇ ਭੱਤੇ ਮਿਲਾ ਕੇ ਦੀ ਗੱਲ ਕਰ ਰਿਹਾ ਵਾਂ। ਤੇ ਕਿੱਧਰੋਂ ਆਉਂਦੀਆਂ ਨੇ ਇਹ ਗੱਡੀਆਂ? ਇੱਥੋਂ ਆਉਂਦੀਆਂ ਨੇ ਜਨਾਬ। ਤਾਂ ਇਹ ਜਦੋਂ ਚੀਜ਼ ਨੂੰ ਤੁਸੀਂ ਮਹਿੰਗਾ ਕਰੋਗੇ ਤਾਂ ਫਿਰ ਉਹਨੇ ਕੀ ਕਹਿਣਾ ਵੀ ਮੈਂ 260 ਰੁਪਏ ਕਿਉਂ ਖਰਚਾਂ, ਮੈਨੂੰ ਜਦੋਂ ਆਹ ਮਿਲਦੀ ਹੈ 100 ਰੁਪਏ ਦੀ।
ਉਹ ਨਕਲੀ ਹੋਊਗੀ, ਕਿਉਂਕਿ 100 ਰੁਪਈਏ ਵਾਲੀ ਨੂੰ ਜਿਹੜੇ ਸ਼ਰਾਬ ਕੱਢਦੇ ਨੇ ਪਿੰਡਾਂ ਦੇ ਵਿੱਚ ਆਪਣੇ ਪੁਰਾਣੇ, ਤਾਂ ਆਪਾਂ ਢੋਲ ਢੂਲ ਦੱਬ ਦਿੰਦੇ ਹੁੰਦੇ ਸੀ ਤਾਂ 15-20 ਦਿਨ ਉਹ ਪਿਆ ਰਹਿੰਦਾ ਹੁੰਦਾ ਸੀ। ਹੁਣ ਜਿਹਨੇ ਵੇਚਣੀ ਆ ਉਹ 15 ਦਿਨ 20 ਦਿਨ ਉਡੀਕ ਨਹੀਂ ਕਰਦਾ। ਉਹ ਕਦੇ ਬੈਟਰੀ ਦਾ ਐਸਿਡ ਪਾਉਂਦੇ ਨੇ, ਕਦੇ ਕੁਛ ਪਾਉਂਦੇ ਨੇ ਚੀਜ਼ਾਂ ਗਾਲਣ ਨੂੰ ਉਹਦੇ ਵਿੱਚ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਨੇ, ਕੈਮੀਕਲ ਨੇ, ਉਹ ਥੋੜ੍ਹੇ ਜਿਹੇ ਵੱਧ ਪੈ ਜਾਣ ਤਾਂ ਸ਼ਰਾਬ ਜ਼ਹਿਰੀਲੀ ਹੋ ਗਈ, ਫਿਰ ਮੌਤਾਂ ਹੀ ਹੋਣੀਆਂ ਨੇ ਜੀ। ਤਾਂ ਕਰਕੇ ਪਾਲਿਸੀ ਬਦਲਣ ਦੀ ਲੋੜ ਹੈ, ਇਹ ਕੈਪ ਲਗਾਉਣ ਦੀ ਲੋੜ ਹੈ। ਇਹਦੇ ਉੱਤੇ ਬਹੁਤ ਵਧੀਆ ਠੱਲ ਪਈ ਸੀ, ਜੇ ਮੈਨੂੰ ਯਾਦ ਹੋਵੇ ਤਾਂ ਕੈਪਟਨ ਸਰਕਾਰ ਨੇ ਪਾਈ ਸੀ ਇਹ, ਕਾਂਗਰਸ ਸਰਕਾਰ ਨੇ 2006 ਜਾਂ 7 ਦੇ ਵਿੱਚ। ਉਸ ਤੋਂ ਇੱਕ ਸਾਲ ਪਹਿਲਾਂ ਸੀਗੀ ਇਹ ਬੋਤਲ ਜਿਹੜੀ ਹੈ ਦੇਸੀ ਦੀ, ਉਹ ਸ਼ਾਇਦ 100 ਜਾਂ 120 ਰੁਪਈਏ ਦੀ ਸੀ। ਉਹਨੇ ਚੱਕ ਕੇ ਇਸ ਨੂੰ 80 ਰੁਪਈਏ ਦੀ ਕਰਤਾ, ਇਹਦੀ ਕੈਪਿੰਗ ਘਟਾ ਦਿੱਤੀ, ਤਾਂ ਉਹਦੇ ਵਿੱਚ ਠੇਕੇਦਾਰ ਵੀ ਖੁਸ਼ ਸੀ। ਹੁਣ ਜਿਹੜੀ ਇਹ ਇੰਨੀ ਮਹਿੰਗੀ ਹੋ ਜਾਂਦੀ ਹੈ, ਜਾਂ ਹੁਣ ਜਿਵੇਂ ਆਪਾਂ ਇੱਥੋਂ ਦਾ ਲਾਈਏ ਬਠਿੰਡੇ ਦਾ, ਜਿਹੜਾ ਪਿਛਲੇ 31 ਮਾਰਚ ਤੱਕ ਸੀਗਾ ਠੇਕਾ, ਉਹ ਜਿਹੜਾ ਠੇਕਾ 35 ਕਰੋੜ ਦਾ ਸੀ, ਉਹਦੇ ਵਿੱਚ ਵੀ ਠੇਕੇਦਾਰਾਂ ਨੂੰ ਘਾਟੇ ਪਏ। ਉਹ ਚੱਕ ਕੇ ਕਰਤਾ ਐਕਸਾਈਜ਼ ਨੇ 47 ਕਰੋੜ ਦਾ, ਬੈਠ ਕੇ ਏਸੀ ਚ ਚੀਮਾ ਸਾਹਿਬ ਫਾਈਨਾਂਸ ਮਿਨਿਸਟਰ। ਹੁਣ ਕਿਉਂ ਕਰਤਾ, ਕੀ ਕਰਤਾ, ਬੰਦੇ ਜ਼ਿਆਦਾ ਹੋ ਗਏ, ਪਾਪੂਲੇਸ਼ਨ ਵੱਧ ਗਈ, ਹੈਲੀਕਾਪਟਰ ਤੋਂ ਆ ਗਏ ਕਿ ਵਿਆਹ ਜ਼ਿਆਦਾ ਹੋਣੇ ਨੇ, ਕੀ ਉਹਨਾਂ ਦੀ ਪਾਲਿਸੀ ਰਹੀ, ਉਹ ਚੱਕ ਕੇ 47 ਕਰੋੜ ਕਰ ਦਿੱਤਾ। ਇੱਕ ਮਹੀਨੇ ਤੱਕ ਉਹਦੀ ਬੋਲੀ ਨਹੀਂ ਹੋ ਸਕੀ ਠੇਕਿਆਂ ਦੀ, ਕਿਉਂਕਿ ਲੋਕ ਕਹਿੰਦੇ ਵੀ ਭਰਾਵਾ 35 ਦੇ ਉੱਤੇ ਘਾਟਾ ਪੈ ਰਿਹਾ ਸੀ, ਤੁਸੀਂ 47 ਕਰਤਾ, ਇਹਨੂੰ ਕਿਹਨੇ ਲੈਣਾ, ਖਾਲੀ ਰਹੇ ਨੇ ਉਹ। ਫਿਰ ਇਹਨਾਂ ਨੇ ਕੋਈ ਮੁਰਗਾ ਮਰਗਾ ਫੜ ਕੇ ਉਹਨੂੰ ਦਿੱਤਾ, ਉਹ ਵੀ ਘਾਟਾ ਖਾ ਕੇ ਪਹਿਲੇ ਮਹੀਨੇ ਹੀ ਭੱਜ ਗਿਆ ਵੀ ਇਹ ਨਹੀਂ ਪੂਰਾ ਹੁੰਦਾ ਮੇਰੇ ਕੋਲੋਂ, ਇੱਥੋਂ ਮੈਂ ਤਾਂ ਨਿਕਲ ਜਾ। ਹੁਣ ਜੇ ਪਾਲਿਸੀ ਇਹੋ ਜਿਹੀ ਬਣੂਗੀ ਤਾਂ ਕਰਕੇ ਰੇਟ 30-30 ਰੁਪਈਏ ਵਧੇ ਨੇ, ਕਿਉਂਕਿ ਜਿਨ੍ਹਾਂ ਕੋਲ ਠੇਕੇ ਹੈਗੇ ਨੇ ਉਹਨਾਂ ਨੇ ਕੱਢਣੇ ਨੇ ਇਹ ਪੈਸੇ। ਤਾਂ ਕਰਕੇ ਰੈਵਨਿਊ ਕਿੰਨਾ ਕਮਾਉਣਾ, ਚੂਸਣਾ ਕਿੰਨਾ ਹੈ ਤੁਸੀਂ ਲੋਕਾਂ ਨੂੰ। ਵੀ ਜੇ ਸ਼ਰਾਬ ਦੇ ਉੱਤੇ ਕੋਈ ਬੋਲਦਾ ਨਹੀਂ, ਕਿਉਂਕਿ ਜੇ ਬੋਲੂਗਾ, ਅੱਜ ਮੈਂ ਬੋਲ ਰਿਹਾ ਤੁਹਾਡੇ ਇਸ ਦੇ ਉੱਤੇ ਤਾਂ ਕਹਿਣਗੇ ਇਹ ਆਪ ਵੀ ਪੀਂਦਾ ਹੋਣਾ ਤੇ ਇਹਨੂੰ ਸ਼ਰਾਬ ਦਾ ਦਰਦ ਹੈ ਤੇ ਫਲਾਨਾ ਹੈ ਢਿਮਕਾਣਾ ਹੈ। ਉਹ ਭਰਾਵਾ ਇਹ ਬੰਦ ਨਹੀਂ ਹੋਣੀ, ਸਰਕਾਰ ਨੂੰ ਪੈਸੇ ਮਿਲਦੇ ਨੇ, ਪਰ ਇਹਦਾ ਇਹ ਮਤਲਬ ਨਹੀਂ ਜੇ ਬਈ ਇਹ ਇੱਕ ਚੀਜ਼ ਤੋਂ ਸਰਕਾਰ ਨੂੰ ਪੈਸੇ ਮਿਲਦੇ ਨੇ ਤਾਂ ਲੋਕਾਂ ਦੀ ਖੱਲ ਹੀ ਲਾਹ ਲੈਣ। ਹੁਣ ਖੱਲ ਲਾਹਣ ਤੇ ਜਾਣਗੇ ਤਾਂ ਜਿਹੜੇ ਬੰਦੇ ਦਾ ਦਿਹਾੜੀ 500 ਰੁਪਈਆ ਹੈ, ਠੀਕ ਹੈ ਜੀ, ਉਹ ਤੁਹਾਡੇ 168 ਰੁਪਈਏ ਦਾ ਚੱਲ ਖਰਚ, 280 ਰੁਪਈਏ ਖਰਚਣ ਲੱਗਿਆ ਉਹ ਚਾਰ ਵਾਰ ਸੋਚੂ, ਫਿਰ ਕਿੱਧਰ ਨੂੰ ਜਾਊ? ਨਕਲੀ ਦਾਰੂ ਵੱਲ ਨੂੰ। ਐਵੇਂ ਫੈਲਦਾ ਤੇ ਹੋਰ ਨਕਲੀ ਦਾਰੂ ਐਵੇਂ ਥੋੜ੍ਹੀ ਨਿਬੜ ਕੇ ਆਉਂਦੀ ਹੈ। ਉਹ ਭਰਾਵਾ ਪੀ ਕੇ ਪਿੰਡ 'ਚ ਬੜ੍ਹਕਾਂ ਮਾਰਦੇ ਫਿਰਦੇ ਨੇ, ਸਾਰਿਆਂ ਨੂੰ ਪਤਾ ਹੁੰਦਾ ਵੀ ਕਿੱਥੋਂ ਵਿਕਦੀ, ਕੌਣ ਕੱਢਦਾ ਕੌਣ ਨਹੀਂ ਕੱਢਦਾ। ਤੇ ਇਹ ਨੈਕਸਸ ਹੈ ਪੂਰੇ ਦਾ ਪੂਰਾ, ਤਾਂ ਕਰਕੇ ਪਾਲਿਸੀ ਚੇਂਜ ਹੋਣੀ ਚਾਹੀਦੀ ਹੈ।
ਜੇ ਗੱਲ ਕਰੀਏ ਮਿਥਨੋਲ ਦੀ ਤਾਂ ਇੰਨੀ ਵੱਡੀ ਗਿਣਤੀ ਵਿੱਚ ਕਿੱਥੋਂ ਮਿਲਦਾ? ਕੀ ਇਹਦੇ ਤੇ ਕੋਈ ਪਾਬੰਦੀ ਨਹੀਂ ਲੱਗ ਸਕਦੀ? ਕਿਉਂਕਿ ਇਹਦੇ ਤੇ ਪਾਬੰਦੀ ਲੱਗ ਜੇ ਤੇ ਕੋਈ ਬਣਾਵੇ ਹੀ ਨਾ ਇਹ ਸ਼ਰਾਬ।
ਦੇਖੋ ਜੀ, ਇਹ ਤਾਂ ਕੈਮੀਕਲ ਹੈ ਜਿਹੜਾ ਬਹੁਤ ਚੀਜ਼ਾਂ ਦੇ ਵਿੱਚ ਯੂਜ਼ ਹੁੰਦਾ, ਠੀਕ ਹੈ ਜੀ। ਵੀ ਜਿਹੜੇ ਕੈਮੀਕਲ ਨੇ, ਇਹ ਤੁਹਾਡੀ ਡਾਈਂਗ ਇੰਡਸਟਰੀ ਦੇ ਵਿੱਚ ਵੀ ਯੂਜ਼ ਹੁੰਦੇ ਨੇ, ਤਾਂ ਇਹਨੂੰ ਬਣਾਉਣ ਦੇ ਉੱਤੇ ਪਾਬੰਦੀ ਨਹੀਂ ਆਪਾਂ ਲਗਾ ਸਕਦੇ। ਇਹ ਤਾਂ ਉਹੀ ਗੱਲ ਹੋ ਗਈ ਜਿਵੇਂ ਚਾਈਨਾ ਡੋਰ ਵਾਲੀ ਗੱਲ ਹੈ। ਉਹ ਕਿੱਥੋਂ ਤੋਂ ਸ਼ੁਰੂ ਹੋਈ ਸੀ? ਉਹ ਜਿਹੜੇ ਮੱਛੀ ਦੇ ਨੱਟ ਹੁੰਦੇ ਨੇ, ਉਹਨਾਂ ਦੀ ਰਿਪੇਅਰ ਕਰਨ ਲਈ ਬਣਦੀ ਹੁੰਦੇ ਨੇ ਉਹ ਧਾਗੇ, ਉਹ ਉੱਥੋਂ ਤੇ ਬਣ ਬਣ ਕੇ ਚਾਈਨਾ ਡੋਰ ਬਣ ਗਈ। ਹੁਣ ਕਿਉਂ ਕਹਿੰਦੇ ਵੀ ਇਹਦੀ ਫੈਕਟਰੀ ਬੰਦ ਕਰ ਦਿਓ? ਹੁਣ ਉਹ ਅਸਲ ਵਿੱਚ ਇੱਕ ਫੈਕਟਰੀਆਂ ਹੀ ਲੱਗ ਚੁੱਕੀਆਂ ਨੇ ਲੋਕਲ, ਵੀ ਉਹ ਡੋਰ ਦੇ ਨਾਮ ਦੇ ਉੱਤੇ ਚੱਲਣ ਲੱਗ ਗਈਆਂ ਨੇ। ਚਰਖੜੀਆਂ ਦੇ ਉੱਤੇ ਵੀ ਡੋਰ ਆਉਣ ਲੱਗ ਗਈ, ਉਹਦੇ ਉੱਤੇ ਡੋਰ ਲਿਖਿਆ ਆਉਣ ਲੱਗ ਗਿਆ। ਤਾਂ ਉਹਨੂੰ ਫੈਕਟਰੀ ਨੂੰ ਤੁਸੀਂ ਬੰਦ ਨਹੀਂ ਕਰ ਸਕਦੇ ਮਿਥਨੋਲ ਵਗੈਰਾ ਦੀ, ਕਿਉਂਕਿ ਹੋਰ ਬਹੁਤ ਕੈਮੀਕਲ ਦੇ ਵਿੱਚ ਹੋਰ ਜਗ੍ਹਾ ਦੇ ਉੱਤੇ ਯੂਜ਼ ਹੁੰਦੀ ਹੈ। ਪਰ ਇੱਕ ਕੰਟਰੋਲ ਜ਼ਰੂਰ ਹੁੰਦਾ, ਉਹ ਕੰਟਰੋਲ ਤੁਸੀਂ ਕਰ ਸਕਦੇ ਹੋ ਇਸ ਦੇ ਉੱਤੇ। ਤੁਸੀਂ ਵਿਕਣੀ ਬੰਦ ਕਰ ਸਕਦੇ ਹੋ। ਤੁਸੀਂ ਇੰਨਾ ਰੈਵਨਿਊ, ਜਿਹੜਾ ਕਿ ਰੈਵਨਿਊ ਬਣਦਾ ਨਹੀਂ ਤੁਹਾਡਾ, ਉਹ ਤੁਸੀਂ ਰੈਵਨਿਊ ਕਿਉਂ ਲੈਣਾ ਚਾਹੁੰਦੇ ਹੋ? ਜਾਂ ਤਾਂ ਲੋਕ ਮਾਰ ਮਾਰ ਕੇ ਤੁਸੀਂ ਖੂਨ ਚੂਸ ਚੂਸ ਕੇ ਲਈ ਜਾਓ। ਆ ਮਰੇ ਹੀ ਨੇ ਹੁਣ, ਕਿਉਂ ਮਰੇ ਨੇ? ਜੇ ਤੁਹਾਡੀ ਅਸਲ ਵਿੱਚ ਦੇਸੀ ਸ਼ਰਾਬ ਸਸਤੀ ਹੁੰਦੀ ਜਾਂ ਤੁਸੀਂ ਇੱਕ ਕੈਪ ਲਗਾਇਆ ਹੁੰਦਾ ਵੀ 168 ਦੀ ਬੋਤਲ ਹੈ, ਉਹਦੇ ਵਿੱਚ ਵੀ ਪ੍ਰੋਫਿਟ ਹੈ, ਵੀ ਉਹ 200 ਦੀ ਵਿਕੂਗੀ, ਮੈਨੂੰ ਲੱਗਦਾ ਬੰਦੇ ਸ਼ਾਇਦ ਅੱਧੇ ਰਹਿ ਜਾਂਦੇ ਵੀ ਨਹੀਂ ਯਾਰ, ਆਪਾਂ ਗਲਤ ਚੀਜ਼ ਕਿਉਂ ਪੀਣੀ, ਆਪਾਂ ਆਹ ਵਾਲੀ ਪੀਏ। ਹੁਣ ਜੇ ਜੇਬ 'ਚ ਪੈਸੇ ਹੈ ਨਹੀਂ, ਉਹਦੇ ਤਾਂ ਕੋਈ ਨਾ ਕੋਈ ਤਾਂ ਨਸ਼ਾ ਕਰਨਾ ਹੈ।
ਪਿਛਲੇ ਦਿਨੀ ਫਿਰੋਜ਼ਪੁਰ ਵਿੱਚ ਡਰੋਨ ਹਮਲਾ ਹੋਇਆ, ਉਹਦੇ ਵਿੱਚ ਕੁਝ ਲੋਕ ਮਾਰੇ ਗਏ। ਉਹਨਾਂ ਨੂੰ 5-5 ਲੱਖ ਰੁਪਈਆ ਅਨਾਉਂਸ ਕੀਤਾ ਗਿਆ ਕਿ ਦਿੱਤਾ ਜਾਵੇਗਾ ਪਰ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ 10-10 ਲੱਖ ਰੁਪਈਆ ਪਲੱਸ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ ਮੁੱਖ ਮੰਤਰੀ ਵੱਲੋਂ।
ਜੀ,
ਹਾਲਾਂਕਿ ਓਪੋਜੀਸ਼ਨ ਵਿੱਚ ਬੈਠ ਕੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਸਨ ਕਿ ਮੁਆਵਜ਼ਿਆਂ ਨਾਲ ਇਹ ਅੰਕੜੇ ਨਹੀਂ ਕੱਟ ਸਕਦੇ। ਇਹਦੇ ਬਾਰੇ ਕੀ?
ਦੇਖੋ ਜੀ, ਦੁਖਦ ਹੈ, ਮਰੇ ਨੇ, ਸਰਕਾਰ ਦੀ ਨਲਾਇਕੀ ਹੈ, ਉਹਦੇ ਕਰਕੇ ਮਰੇ ਨੇ। ਕੰਪਨਸੇਸ਼ਨ ਮਿਲਣੀ ਚਾਹੀਦੀ ਸੀ। ਪਰ ਕੀ ਗੱਲ, ਜਿਹੜਾ ਐਕਸੀਡੈਂਟ ਦੇ ਵਿੱਚ ਮਰਦਾ ਹੈ, ਉਹ ਸਰਕਾਰ ਦੀ ਨਲਾਇਕੀ ਕਰਕੇ ਨਹੀਂ ਮਰਦਾ? ਜਿਹੜਾ ਸੜਕਾਂ ਟੁੱਟੀਆਂ ਪਿੱਛੇ ਮਰਦਾ ਹੈ, ਉਹ ਸਰਕਾਰ ਦੀ ਨਲਾਇਕੀ ਪਿੱਛੇ ਨਹੀਂ ਮਰਦਾ? ਜਿਹਨੂੰ ਗੈਂਗਸਟਰ ਆ ਕੇ ਗੋਲੀ ਮਾਰ ਕੇ ਚਲੇ ਜਾਂਦੇ ਨੇ, ਕੀ ਉਹ ਸਰਕਾਰ ਦੀ ਨਲਾਇਕੀ ਪਿੱਛੇ ਨਹੀਂ? ਕਿਉਂਕਿ ਇਸ ਦੇ ਉੱਤੇ ਕੋਈ ਪਾਲਿਸੀ ਹੈ ਨਹੀਂਗੀ। ਇਹ ਪਿਓ ਦਾ ਪੈਸਾ ਹੈ ਵੀ ਬਾਹਲਾ ਉੱਠ ਗਿਆ ਕੰਮ, ਹੁਲੂ ਹੁਲੂ ਹੋ ਗਈ ਤਾਂ ਦੇ ਦਿਓ ਬਈ 5-5 ਲੱਖ ਦੇ ਦਿਓ, ਇਹਨੂੰ ਦੇ ਦਿਓ 10-10 ਲੱਖ ਦੇ ਦਿਓ। ਹੁਣ ਤੁਹਾਡੇ ਵਾਲੀ ਗੱਲ ਹੀ ਹੈ, ਜਿਹੜਾ ਬੰਬਾਰਡਮੈਂਟ ਦੇ ਵਿੱਚ ਘਰੇ ਬੈਠੇ ਮਰੇ ਨੇ, ਉਹਨਾਂ ਨੂੰ 5 ਲੱਖ ਰੁਪਈਆ, ਠੀਕ ਹੈ ਜੀ। ਇਹਦੀ ਹਲਾ ਹਲਾ ਜ਼ਿਆਦਾ ਹੋਣੀ ਸੀ, ਕੁਛ ਲੁਕਾਉਣਾ ਹੈ, ਕੀ ਲੁਕਾਉਣਾ, ਕੀ ਨਹੀਂ ਲੁਕਾਉਣਾ, ਤਾਂ ਕਰਕੇ 10 ਲੱਖ ਰੁਪਈਆ, ਕਿਉਂਕਿ ਲੁਕਾਉਣ ਦੀ ਕੋਸ਼ਿਸ਼ ਤਾਂ ਹੋਈ ਹੈ। ਪਹਿਲੀਆਂ ਜਿਹੜੀਆਂ ਡੈਥ ਹੋਈਆਂ ਨੇ, ਉਸ ਨੂੰ ਪੁਲਿਸ ਨੇ ਉਹ ਬਿਨਾਂ ਪੋਸਟਮਾਰਟਮ ਦੇ ਕ੍ਰੀਮੇਸ਼ਨ ਕਿਵੇਂ ਹੋਣ ਦੇ ਦਿੱਤੀ? ਕਿਉਂਕਿ ਪੋਸਟਮਾਰਟਮ ਹੁੰਦਾ ਤਾਂ ਪਤਾ ਲੱਗਦਾ। ਆਪਾਂ ਨੂੰ ਤਾਂ ਹਜੇ ਤੱਕ ਤਾਂ ਅਸਲੀ ਆਂਕੜੇ ਹੀ ਨਹੀਂ ਪਤਾ। ਉੱਥੋਂ ਦੇ ਲੋਕਲ ਪੋਲੀਟੀਸ਼ੀਅਨ ਹੀ ਦੱਸ ਰਹੇ ਨੇ ਵੀ ਆਂਕੜਿਆਂ ਦਾ ਹਜੇ ਤੱਕ ਪਤਾ ਨਹੀਂ ਹੈ। ਤੇ ਆਹ ਜਿਹੜੀ ਚੀਜ਼ ਹੈ, ਇਹਦੇ ਉੱਤੇ ਕਿਸੇ ਨੇ ਵੀ ਨਹੀਂ ਬੋਲਣਾ। ਜਦ ਕਿ ਜੇ ਤੁਸੀਂ ਹਰ ਕੋਈ ਪੋਲੀਟੀਕਲ ਪਾਰਟੀ ਦੇਖੋ, ਹਰ ਬੱਚੇ ਅਹੁਦੇ ਦੇ ਉੱਤੇ ਪੋਲੀਟੀਕਲ ਪਾਰਟੀ ਦੇ ਵਕੀਲ ਬੈਠਾ ਹੋਊ। ਕਿੰਨੇ ਕੁ ਕੇਸ ਕਰ ਦਿੰਦੇ ਨੇ ਪੋਲੀਟੀਕਲ ਪਾਰਟੀਆਂ ਦੇ ਵਕੀਲ ਜੀ ਜਨਤਾ ਦੇ ਉਸ ਲਈ? ਮੇਰਾ ਤਾਂ ਜਨਤਾ ਨੂੰ ਇਹ ਹੈ ਵੀ ਵਕੀਲ ਬੰਦਾ ਹੋਵੇ ਤੇ ਵੋਟ ਮੰਗਣ ਆਵੇ, ਸਭ ਤੋਂ ਪਹਿਲਾਂ ਇਹ ਪੁੱਛ ਵੀ ਲਿਆ ਦੱਸ ਤੂੰ ਕਿਹੜੇ ਕਿਹੜੇ ਕੇਸ ਲੜਿਆ ਬਿਨਾਂ ਪੈਸੇ ਤੋਂ ਜਨਤਾ ਲਈ, PIL ਕਿੰਨੀਆਂ ਕਿੰਨੀਆਂ ਪਾਈਆਂ। ਅੱਧੀ ਪੋਲਿਟਿਕਸ ਸਾਫ਼ ਕਰ ਦੋਗੇ ਤੁਸੀਂ।
ਕਿਹੜੇ ਨੇ? ਜਿਹੜੀ ਮਰਜ਼ੀ ਪਾਰਟੀ ਲਾ ਲਓ, ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਗਿਣਨ ਨੂੰ ਵੀ ਕਿਹੜਾ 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 ਵਕੀਲ ਕਿਹੜੀ ਕਿਹੜੀ ਪੋਜੀਸ਼ਨ ਦੇ ਉੱਤੇ ਬੈਠਾ। ਭਾਵੇਂ ਤੁਸੀਂ ਸ਼ਹਿਰਾਂ ਦੀ ਲਾ ਲਓ, ਭਾਵੇਂ ਤੁਸੀਂ ਉਹਦੀ ਲਾ ਲਓ, ਕਦੇ ਪੋਲੀਟੀਸ਼ੀਅਨ ਲੜੇ ਨੇ? ਆ ਜਿਹੜੀ ਕੰਪਨਸੇਸ਼ਨ ਹੈਗੀ, ਇਹਦਾ ਹਾਈ ਕੋਰਟ ਦੇ ਵਿੱਚ ਕਿਸੇ ਨੇ ਪਟੀਸ਼ਨ ਪਾਈ ਹੈ? ਮੇਰੇ ਵਰਗਾ ਜਾਂਦਾ ਇੱਕ ਵਾਰ। ਇੱਕ ਹੋਰ ਚੀਜ਼, ਇਹ ਉਦੋਂ ਵੀ ਢਕੀ ਗਈ ਸੀ। ਹਾਈ ਕੋਰਟ ਨੇ ਇੱਕ 2016-17 ਦੀ ਜੇ ਤੁਸੀਂ ਪਾਲਿਸੀ ਕੱਢ ਕੇ ਦੇਖੋ, 2016-17 ਅਕਾਲੀ ਸਰਕਾਰ, ਉਸ ਟਾਈਮ ਦੇ ਉੱਤੇ ਵੀ ਇੱਕ ਹਾਦਸਾ ਹੁੰਦੇ ਹੁੰਦੇ ਬਚਿਆ ਸੀਗਾ। ਤਾਂ ਉਹ ਜਾਂਦੇ ਜਾਂਦੇ ਇੱਕ ਕੰਮ ਕਰ ਗਏ ਸੀਗੇ 2016-17 ਦੀ ਜਿਹੜੀ ਐਕਸਾਈਜ਼ ਪਾਲਿਸੀ ਹੈ। ਹੁਣ ਇਹ ਬੜੀ ਮਜ਼ੇਦਾਰ ਗੱਲ ਹੈ, ਬੜੀ ਦੁਨੀਆ ਅਕਾਲੀਆਂ ਨੂੰ ਕਹਿੰਦੀ ਹੈ ਨਾ, ਉਹ ਜਾਂਦੇ ਜਾਂਦੇ ਇੱਕ ਕੰਮ ਕਰ ਗਏ ਸੀ। ਦੇਸੀ ਸ਼ਰਾਬ ਦੀ ਬੋਤਲ ਦੇ ਉੱਤੇ ਜਿਵੇਂ ਮਿਨੀਮਮ ਪ੍ਰਾਈਸ 168 ਹੈ, ਉਹ ਇੱਕ MRP ਹੋਰ ਰੱਖ ਗਏ ਸੀ। ਉਹਦੇ ਉੱਤੇ ਦੋ MRP ਲਿਖੀਆਂ ਜਾਂਦੀਆਂ ਸੀ, ਮਿਨੀਮਮ ਰਿਟੇਲ ਪ੍ਰਾਈਸ ਤੇ ਮੈਕਸਿਮਮ ਰਿਟੇਲ ਪ੍ਰਾਈਸ ਦੋਨੋਂ, ਵੀ ਉਸ ਤੋਂ ਵੀ ਤੁਸੀਂ ਵੱਧ ਨਹੀਂ ਵੇਚ ਸਕਦੇ, ਘੱਟੋ ਘੱਟ ਆਹ, ਵੱਧ ਤੋਂ ਵੱਧ ਆਹ। ਉਹਨੇ ਬਹੁਤ ਫਰਕ ਪਾਇਆ ਸੀ। ਪਰ 2017 ਦੇ ਵਿੱਚ ਸਰਕਾਰ ਬਦਲੀ, ਸਾਲ ਕਰਿਆ, ਕਿਹਨੇ ਪਾਲਿਸੀ ਬਦਲੀ ਸਾਰਿਆਂ ਨੂੰ ਪਤਾ। ਉਹ ਤੋਂ ਬਾਅਦ ਫੇਰ ਇਹ ਚੀਜ਼ ਹੋ ਗਈ। ਅੱਜ ਦੇਸੀ ਦੀ ਬੋਤਲ ਚੱਕ ਕੇ ਦੇਖੋ ਤੁਸੀਂ, ਉਹਦੇ ਉੱਤੇ ਕੱਲੀ ਮਿਨੀਮਮ ਰਿਟੇਲ ਪ੍ਰਾਈਸ ਲਿਖਿਆ ਹੁੰਦਾ, ਮੈਕਸਿਮਮ ਰਿਟੇਲ ਪ੍ਰਾਈਸ ਲਿਖਿਆ ਹੀ ਨਹੀਂ ਹੋਇਆ। ਜਦ ਕਿ ਇਹ ਕੰਮ ਬਾਦਲ ਸਰਕਾਰ ਨੇ ਕੀਤਾ ਸੀ 2016-17 ਦੀ ਪਾਲਿਸੀ ਦੇ ਵਿੱਚ। ਤੁਸੀਂ ਕੱਢ ਕੇ ਪੜ੍ਹਿਓ, ਨੈੱਟ ਤੇ ਪਈ ਹੋਣੀ ਹੈ, ਵੀ ਉਹਦੇ ਉੱਤੇ ਮੈਕਸਿਮਮ ਰਿਟੇਲ ਪ੍ਰਾਈਸ ਲਿਖਣ ਦੀ ਉਹਨਾਂ ਨੇ ਕੀਤੀ ਸੀ। ਮੈਂ ਅੱਜ ਹੀ ਦੇਖ ਰਿਹਾ ਸੀ ਮੇਰੇ ਫੋਨ ਦੇ ਉੱਤੇ, ਤਾਂ ਮੈਂ ਉਹਦੀ ਕਲਿੱਪ ਰੱਖੀ ਹੋਈ ਹੈ, ਜੇ ਤੁਹਾਨੂੰ ਚਾਹੀਦੀ ਹੋਈ ਉਹ ਨਾਲ ਪਾਉਣ ਲਈ ਤਾਂ ਮੈਂ ਦੇ ਦੇਵਾਂਗਾ। 2016-17 ਦੇ ਪਾਲਿਸੀ ਦੇ ਵਿੱਚ ਮਿਨੀਮਮ ਰਿਟੇਲ ਪ੍ਰਾਈਸ ਵੀ ਸੀਗਾ ਤੇ ਮੈਕਸਿਮਮ ਰਿਟੇਲ ਪ੍ਰਾਈਸ। ਠੀਕ ਹੈ, ਉਹਨਾਂ ਨੇ ਅੰਗਰੇਜ਼ੀ ਸ਼ਰਾਬ ਤੇ ਨਹੀਂ ਸੀ ਕੀਤਾ, ਪਰ ਦੇਸੀ ਸ਼ਰਾਬ ਦੇ ਉੱਤੇ ਜ਼ਰੂਰ ਕਰਦੇ ਸੀ। ਮੈਂ ਕਹਿੰਦਾ ਜਿਹੜੀ ਪਾਲਿਸੀ ਬਣਾਉਣੀ ਤੁਸੀਂ ਦੇਸੀ ਦੇ ਉੱਤੇ ਬਣਾ ਕੇ ਦਿਓ, ਕਿਉਂਕਿ ਗਰੀਬ ਬੰਦੇ ਨੇ ਪੀਣੀ ਹੈ। ਅੰਗਰੇਜ਼ੀ ਵਾਲਾ ਤਾਂ ਸ਼ੈਂਪੇਨ ਪੀ ਲੂਗਾ, ਨਹੀਂ ਪੀਊਗਾ ਤਾਂ ਕੁਝ ਹੋਰ ਕਰ ਲੂਗਾ, ਉਹਦੇ ਕੋਲ ਤਾਂ ਜੇਬ 'ਚ ਪੈਸੇ ਹੈਗੇ ਨੇ, ਉਹਨੇ ਤਾਂ ਸ਼ੌਂਕ ਲਈ ਪੀਣੀ ਹੈ। ਗਰੀਬ ਬੰਦਾ ਜਾਂਦਾ, ਕਹਿੰਦਾ ਮੈਂ ਤਾਂ ਥਕਾਨ ਲਾਹਣ ਲਈ ਪੀਣੀ ਹੈ। ਤੇ ਜੇ ਤੁਸੀਂ 200, 250 ਦੀ, 280 ਦੀ ਵੇਚੋਗੇ ਜਾਂ 500 ਦੀ ਕਰ ਲਓ, ਰੇਟ ਨੂੰ ਤਾਂ ਜਿੰਨਾ ਮਰਜ਼ੀ ਰੱਖੀ ਜਾਓ, ਜਿਹਦੀ ਜੇਬ 'ਚ ਹੈਗੇ ਨੇ ਉਹਨੇ ਪੀ ਲੈਣੀ ਹੈ, ਪਰ ਜਿਹਦੇ ਨਹੀਂ ਹੈਗੇ ਨੇ ਉਹਨੇ ਫਿਰ ਇਹੀ ਕੰਮ ਕਰਨੇ ਨੇ ਵੀ ਉਹਨੇ ਨਕਲੀ ਸ਼ਰਾਬ ਜਾਂ ਤਾਂ ਆਪ ਕੱਢਣ ਬੈਠੂਗਾ, ਉਹ 'ਚ ਵੀ ਮਰੂ, ਜਾਂ ਇਹ ਜੀ ਪੀਊਗਾ ਤੇ ਉਹ 'ਚ ਵੀ ਮਰੂਗਾ।
ਇਹ ਤਾਂ ਚਲੋ ਵੱਡੀ ਗਿਣਤੀ ਵਿੱਚ ਆਂਕੜਾ ਸੀ ਤਾਂ ਸਾਹਮਣੇ ਆ ਗਿਆ, ਜਿਵੇਂ ਕਿ ਇੱਕਾ ਦੁੱਕਾ ਮੌਤਾਂ ਵੀ ਸ਼ਰਾਬ ਨਾਲ ਬਹੁਤ ਆਉਂਦੀਆਂ, ਉਹ ਤਾਂ ਕਿਤੇ ਧਿਆਨ ਵਿੱਚ ਵੀ ਨਹੀਂ ਆਉਂਦੀਆਂ। ਇਸ ਕਰਕੇ ਜੇ ਸਾਰਾ ਆਂਕੜਾ ਲਾਈਏ ਤਾਂ ਬਹੁਤ ਵੱਡੀ ਗਿਣਤੀ ਵਿੱਚ ਜਾ ਸਕਦਾ ਹੈ।
ਦੇਖੋ ਜੀ, ਹੈ ਤਾਂ ਇਹ ਨਸ਼ਾ, ਮੌਤਾਂ ਤਾਂ ਹਰ ਤਰੀਕੇ ਦੇ ਨਸ਼ੇ ਨਾਲ ਹੁੰਦੀਆਂ ਨੇ, ਓਵਰਡੋਜ਼ ਹਰ ਚੀਜ਼ ਦੀ ਮਾੜੀ ਹੈ। ਤਾਂ ਕਰਕੇ ਇੱਕਾ ਦੁੱਕਾ ਵਾਲੀ ਮੌਤ ਨੂੰ ਆਪਾਂ ਇਸ ਦੇ ਨਾਲ ਨਹੀਂ ਕੰਪੇਅਰ ਕਰ ਸਕਦੇ। ਇਹ ਜਿਹੜੀ ਹੁੰਦੀ ਹੈ, ਜਿਹੜੀ ਇਕੱਠੀਆਂ ਹੋ ਜਾਂਦੀਆਂ ਨੇ ਮੌਤਾਂ, ਇਹ ਮੌਤਾਂ ਹੁੰਦੀਆਂ ਨੇ ਵੀ ਪੂਰਾ ਲੋਟ ਦਾ ਲੋਟ ਹੀ ਅਗਲੇ ਨੇ ਖਰਾਬ ਬਣਾਤਾ।
ਜਿੰਨਿਆਂ ਦੇ ਮੂੰਹ ਲੱਗੂ ਸਾਰੇ ਮਰਨਗੇ, ਜਾਂ ਹੋਰ ਕੁਝ ਨਹੀਂ, ਹਸਪਤਾਲ ਤੱਕ ਤਾਂ ਜਾਣਗੇ ਹੀ ਜਾਣਗੇ। ਉਹ ਜਿਹੜੀ ਇੱਕ ਅੱਧੀ ਮੌਤ ਹੁੰਦੀ, ਉਹ ਤਾਂ ਕਿਸੇ ਨੇ ਵੱਧ ਲਾ ਲਈ, ਠੋਕ ਲਈ ਵੱਧ, ਵੀ ਮੈਂ ਤਾਂ ਪੀ ਜਾਣਾ ਜਾਂ, ਤੇ ਫਿਰ ਉਹ ਤੋਂ ਬਾਅਦ ਚ ਨਹੀਂ ਸਹਾਰੀ ਗਈ, ਕਿਉਂਕਿ ਹੈ ਤਾਂ ਚੀਜ਼ ਤੇ ਮਾੜੀ ਹੈ, ਨਸ਼ਾ ਹੀ ਹੈ। ਪਰ ਪਾਲਿਸੀ ਤਾਂ ਬਣਨੀ ਚਾਹੀਦੀ ਹੈ, ਬੋਲਣਾ ਤਾਂ ਬਣਦਾ ਇਹਦੇ ਉੱਤੇ, ਕਿਉਂਕਿ ਇਹ ਤੋਂ ਸਰਕਾਰ ਰੈਵਨਿਊ ਕਮਾ ਰਹੀ ਹੈ, ਬੰਦ ਨਹੀਂ ਹੋ ਸਕਦੀ, ਨਾ ਇਹਨਾਂ ਨੇ ਕਰਨੀ ਹੈ, ਕਿਸੇ ਸਰਕਾਰ ਨੇ ਬੰਦ ਨਹੀਂ ਕਰਨੀ। ਜਿਹੜੀਆਂ ਸਰਕਾਰਾਂ ਬੰਦ ਕਰਦੀਆਂ ਨੇ, ਉਹ 2 ਨੰਬਰ 'ਚ ਪੈਸੇ ਕਮਾ ਰਹੀਆਂ ਨੇ। ਗੁਜਰਾਤ ਕਮਾ ਰਿਹਾ, ਮੈਂ ਉੱਥੇ ਰਹਿ ਕੇ ਆਇਆ 2 ਸਾਲ, ਘਰੇ ਫੜਾ ਕੇ ਜਾਂਦੇ ਨੇ ਸ਼ਰਾਬ। ਬਿਹਾਰ ਚੱਲ ਜਾਓ, ਕਿਹੜਾ ਨਹੀਂ ਸ਼ਰਾਬ ਪੀਂਦੇ? ਛੱਡਤੀ ਉਹਨਾਂ ਨੇ ਸ਼ਰਾਬ। ਉਹ ਕਹਿਣ ਨੂੰ ਮਤਲਬ ਕਿ ਜੋ ਮਰਜ਼ੀ ਤੁਸੀਂ ਝੰਡਾ ਲਾ ਲਓ ਵੀ ਮੈਂ ਤਾਂ ਸ਼ਰਾਬ ਬੰਦੀ ਕਰਾ ਦਿੱਤੀ, ਕੋਈ ਬੰਦ ਨਹੀਂ ਹੁੰਦੀ, ਕਿਉਂਕਿ ਉਹਦੇ ਵਿੱਚ ਫਿਰ ਪੋਲੀਟੀਸ਼ੀਅਨਾਂ ਦੇ ਪੈਸੇ ਬਣਨ ਲੱਗ ਜਾਂਦੇ ਨੇ। ਪੰਜਾਬ 'ਚ ਵੀ ਕਰ ਲਓ ਸ਼ਰਾਬਬੰਦੀ, ਇਹਨਾਂ ਦੇ ਹੋਰ ਫੋਰਚੂਨਰ ਦੀ ਜਗ੍ਹਾ ਦੇ ਉੱਤੇ ਹੈਲੀਕਾਪਟਰ ਆਉਣ ਲੱਗ ਜਾਣਗੇ ਇਹਨਾਂ ਦੇ ਘਰੇ ਪੋਲੀਟੀਸ਼ੀਅਨਾਂ ਦੇ।